ਹਾਂਜੀ, ਬਹੁਤ ਹੀ ਪਿਆਰੀ ਤੇ ਬਿਊਟੀਫੁਲ ਡਿਵਾਈਨ ਸੋਲਸ, ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਨੇ ਆਪ ਜੀ ਦੇ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਹਰ ਵਾਰ ਦੀ ਤਰ੍ਹਾਂ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਵਾਹਿਗੁਰੂ ਜੀ ਦੇ ਰੰਗ ਵਿੱਚ ਰੰਗੇ ਹੋਏ ਹੋਵੋਗੇ। ਸੋ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀ ਕਿ ਆਪਾਂ ਸਿਮਰਨ ਦੇ ਬਾਰੇ ਜ਼ਿਆਦਾ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਗੱਲਬਾਤ ਕਰਾਂਗੇ। ਕਿਉਂ? ਕਿਉਂਕਿ ਅਗਰ ਆਪ ਜੀ ਸਮਝਦੇ ਹੋ ਕਿ ਆਪ ਟਵਿਨ ਫਲੇਮ ਜਰਨੀ ਦੇ ਵਿੱਚੋਂ, ਸੋ ਚਾਹੇ ਇਹ ਵੀਡੀਓ ਸਾਰਿਆਂ ਦੇ ਲਈ ਹੈ, ਚਾਹੇ ਅਸੀਂ ਜਰਨੀ ਦੇ ਵਿੱਚ ਹਾਂ, ਚਾਹੇ ਅਸੀਂ ਜਰਨੀ ਦੇ ਵਿੱਚ ਨਹੀਂ ਹਾਂ, ਪਰ ਅਸੀਂ ਉਹ ਯਾਤਰਾ ਤਾਂ ਹੈ ਜਿਹੜੀ ਵਾਹਿਗੁਰੂ ਜੀ ਨੇ ਸਾਨੂੰ ਇਸ ਧਰਤੀ 'ਤੇ ਭੇਜਿਆ। ਅਸੀਂ ਇੱਕ ਯਾਤਰੀ ਹੋਈ ਹਾਂ ਸਾਰੇ ਜਾਣੇ। ਸੋ ਜਿਹੜੀ ਅਸਲੀ ਮੰਜ਼ਿਲ ਤੱਕ ਅਸੀਂ ਜਾਣਾ ਆ, ਚਾਹੇ ਇਕੱਲਿਆਂ ਨੇ ਜਾਣਾ ਆ, ਟਵਿਨ ਦੇ ਨਾਲ ਰਲ ਕੇ ਜਾਣਾ ਆ, ਉਹ ਯਾਤਰਾ ਜਿਹੜੀ ਅਸੀਂ ਪੂਰੀ ਕਰਨੀ ਆ, ਉਹ ਸਿਮਰਨ ਕਰ ਕਰਕੇ ਮਹਾਰਾਜ ਸਾਡੇ ਸਿਰ 'ਤੇ ਮਿਹਰਾਂ ਭਰਿਆ ਹੱਥ ਰਖਵਾਉਣ ਅਤੇ ਸਾਨੂੰ ਸਿਮਰਨ ਦੀ ਦਾਤ, ਨਾਮ ਦੀ ਦਾਤ। ਨਾਮ ਦੀ ਦਾਤ ਕਿਵੇਂ ਮਿਲਦੀ ਆ? ਸਿਮਰਨ ਕਰ ਕਰਕੇ। ਮਹਾਰਾਜ ਕਰਵਾਉਣ ਸਿਮਰਨ ਅਤੇ ਸਾਡੀ ਝੋਲੀ ਨਾਮ ਦੀਆਂ ਦਾਤਾਂ ਬਖਸ਼ਣ, ਕਿਉਂਕਿ ਜਿਹਦੀ ਝੋਲੀ ਨਾਮ ਦੀ ਦਾਤ ਪੈ ਗਈ, ਉਹਨੂੰ ਸਭ ਕੁਝ ਹੀ ਮਿਲ ਗਿਆ, ਉਹਨੂੰ ਸਭ ਕੁਝ ਹੀ ਮਿਲ ਗਿਆ। ਮੁਕਤੀ ਤਾਂ ਬਹੁਤ ਛੋਟੀ ਜਿਹੀ ਚੀਜ਼ ਰਹਿ ਜਾਂਦੀ ਆ ਫਿਰ ਉਹਦੇ ਅੱਗੇ। ਸੋ ਆਪਾਂ ਵਾਹਿਗੁਰੂ ਜੀ ਤੋਂ ਕੀ ਮੰਗਣਾ ਆ ਕਿ ਵਾਹਿਗੁਰੂ ਜੀ ਸਾਡੀ ਝੋਲੀ ਨਾਮ ਦੀ ਦਾਤ ਪਾ ਦਿਓ। ਸੋ ਆਪਾਂ ਹੌਲੀ ਹੌਲੀ ਅੱਗੇ ਦੱਸਾਂਗੇ ਕਿ ਜਿਨ੍ਹਾਂ ਦੇ ਅੰਦਰ ਨਾਮ ਵਸ ਜਾਂਦਾ ਤੇ ਉਹ ਕਿਸ ਤਰ੍ਹਾਂ ਦੀ ਫਿਰ ਅਵਸਥਾ ਦੇ ਵਿੱਚ ਰਹਿਣ ਲੱਗ ਜਾਂਦੇ ਨੇ, ਕਿਉਂਕਿ ਕਈ ਜਿਹੜੇ ਇਸ ਚੈਨਲ ਦੇ ਨਾਲ ਜੁੜੇ ਨੇ ਉਹ ਹਜੇ ਸਟਾਰਟਿੰਗ ਦੇ ਵਿੱਚ ਨੇ, ਜਿਨ੍ਹਾਂ ਨੇ ਹਜੇ ਸਿਮਰਨ ਅਭਿਆਸ ਆਰੰਭ ਕਰਨਾ। ਸੌਖੀ ਤੇ ਸਿੱਧੀ ਜਿਹੀ ਵਿਧੀ ਮਤਲਬ ਪੁੱਛਦੇ ਨੇ, ਵਿਧੀਆਂ ਕੋਈ ਵੀ ਨਹੀਂ ਆ। ਜੋਰ ਨਾ ਜੁਗਤੀ ਛੁੱਟੈ ਸੰਸਾਰ, ਜੁਗਤ ਕੋਈ ਨਹੀਂ ਆ ਪਰ ਹੈ ਵੀ। ਸੋ ਚਾਹੇ ਜੁਗਤ ਅਪਣਾ ਲਓ, ਪਰ ਜੁਗਤ ਕੋਈ ਵੀ ਨਹੀਂ ਆ। ਪਰਮਾਤਮਾ ਨੂੰ ਚਲਾਕੀਆਂ ਦੇ ਨਾਲ, ਚੁਸਤੀਆਂ ਦੇ ਨਾਲ ਨਹੀਂ ਅਸੀਂ ਪਾ ਸਕਦੇ। ਸਿੱਧਾ ਤੇ ਸਾਫ਼ ਮਾਰਗ ਆ ਪ੍ਰੇਮ ਦਾ। ਪ੍ਰੇਮ ਕਰ ਕਰਕੇ ਹੀ ਕਈ ਦਿਨਾਂ 'ਚ ਤਰੱਕੀ ਪ੍ਰਾਪਤ ਕਰ ਲੈਂਦੇ ਨੇ। ਇਹ ਮਾਰਗ ਹੀ ਇੱਦਾਂ ਦਾ, ਪਤਾ ਨਹੀਂ ਆ ਵਾਹਿਗੁਰੂ ਜੀ ਨੇ ਕਦੋਂ ਕਿਹਦੇ 'ਤੇ ਦ੍ਰਿਸ਼ਟੀ ਕਰਕੇ ਕਿਹੜੀ ਦਾਤ ਉਹਦੀ ਝੋਲੀ ਦੇ ਵਿੱਚ ਪਾ ਦੇਣੀ ਆ। ਜਿਸ ਤਰ੍ਹਾਂ ਸਾਡੇ ਫਿੰਗਰ ਪ੍ਰਿੰਟ ਨੇ ਇੱਕ ਦੂਜੇ ਦੇ ਨਾਲ ਨਹੀਂ ਰਲਦੇ, ਜਿੰਨੇ ਦੁਨੀਆ ਤੋਂ ਅੱਜ ਤੱਕ ਆ ਕੇ ਚਲੇ ਗਏ ਉਹਨਾਂ ਨਾਲ ਨਹੀਂ ਰਲਦੇ, ਜਿੰਨਿਆਂ ਨੇ ਅਜੇ ਆਉਣਾ ਉਹਨਾਂ ਨਾਲ ਨਹੀਂ ਸਾਡਾ ਫਿੰਗਰ ਪ੍ਰਿੰਟ ਮੈਚ ਕਰਨਾ। ਵਾਹਿਗੁਰੂ ਦੇ ਘਰ ਰਿਪੀਟੀਸ਼ਨ ਹੈ ਹੀ ਨਹੀਂ। ਸੋ ਜੇ ਵਾਹਿਗੁਰੂ ਜੀ ਨੇ ਅਧਿਆਤਮਿਕ ਦੇ ਮਾਰਗ 'ਤੇ ਕਿਸੇ ਨੂੰ ਜਿਹੜੀ ਦਾਤ ਕਿਸੇ ਦੀ ਝੋਲੀ ਦੇ ਵਿੱਚ ਪਾਉਣੀ ਆ ਨਾ, ਉਹਦੇ ਵਿੱਚ ਵਾਹਿਗੁਰੂ ਜੀ ਨੇ ਰਿਪੀਟੀਸ਼ਨ ਕਰਨੀ ਨਹੀਂ। ਜੋ ਦਾਤ ਵਾਹਿਗੁਰੂ ਜੀ ਨੇ ਆਪ ਜੀ ਦੀ ਝੋਲੀ ਦੇ ਵਿੱਚ ਪਾਉਣੀ ਆ, ਆਪ ਜੀ ਦੇ ਨਾਲ ਜਿਹੜਾ ਬੈਠਾ ਹੋਏਗਾ ਉਹਦੀ ਝੋਲੀ ਦੇ ਵਿੱਚ ਅਲੱਗ ਦਾਤ ਪਾਏਗਾ।
ਇਹ ਖੇਡਾਂ ਵਾਹਿਗੁਰੂ ਜੀ ਦੇ ਘਰ ਦੀਆਂ ਬਹੁਤ ਹੀ ਅਜੀਬ ਨੇ, ਸਮਝ ਨਹੀਂ ਆਉਂਦੀਆਂ ਸਾਨੂੰ। ਸੋ ਅਸੀਂ ਸੋਚਦੇ ਹਾਂ ਜੇ ਦੂਜੇ ਦੀ ਥਾਲੀ ਦੇ ਵਿੱਚ ਡਿਫਰੈਂਟ ਕੋਈ ਮੋਤੀ ਪਿਆ, ਸਾਨੂੰ ਲੱਗਦਾ ਆ ਕਿ ਨਹੀਂ, ਇਹਨੂੰ ਕੋਈ ਪ੍ਰਾਪਤੀ ਨਹੀਂ ਹੈ, ਜਿਹੜਾ ਮੇਰੀ ਥਾਲੀ ਦੇ ਵਿੱਚ ਮੋਤੀ ਆ ਰੱਖਿਆ ਹੋਇਆ ਉਹ ਜ਼ਿਆਦਾ ਵਧੀਆ ਆ, ਇਹਨੂੰ ਸ਼ਾਇਦ ਉਹ ਚੀਜ਼ ਨਹੀਂ। ਪਰ ਨਹੀਂ, ਉਸ ਦੇ ਅਕੋਰਡਿੰਗ ਵਾਹਿਗੁਰੂ ਜੀ ਨੇ ਆਪਣੀ ਮਰਜ਼ੀ ਦੇ ਮੁਤਾਬਕ ਜੋ ਉਸ ਨੂੰ ਦਾਤ ਦਿੱਤੀ ਆ ਉਹ ਉਹਦੇ ਕੋਲ ਹੀ ਆ, ਉਹ ਸਾਨੂੰ ਨਹੀਂ ਮਿਲ ਸਕਦੀ ਜੋ ਦੂਸਰੇ ਦੇ ਕੋਲ ਦਾਤ ਆ। ਹੁਣ ਵਾਹਿਗੁਰੂ ਜੀ ਲੋਟਾ ਭਰ ਭਰ ਕੇ ਦਾਤਾਂ ਦਾ ਵੰਡ ਰਹੇ ਆ, ਸਮੁੰਦਰ ਇੱਕੋ ਹੀ ਆ। ਸੋ ਸਮੁੰਦਰ ਦੇ ਵਿੱਚ ਬੇਅੰਤ ਦਾਤਾਂ ਭਰੀਆਂ ਪਈਆਂ ਨੇ। ਜਿਹੜਾ ਲੋਟਾ ਵਾਹਿਗੁਰੂ ਜੀ ਨੇ ਸਾਡੀ ਝੋਲੀ ਦੇ ਵਿੱਚ ਪਾਉਣਾ, ਪਤਾ ਨਹੀਂ ਉਸ ਲੋਟੇ ਦੇ ਵਿੱਚ ਕਿਹੜੀ ਦਾਤ ਉਸ ਸਮੁੰਦਰ ਦੇ ਵਿੱਚੋਂ ਪੈ ਜਾਣੀ ਆ। ਸੋ ਹਮੇਸ਼ਾ ਸ਼ੁਕਰਾਨੇ ਦੇ ਭਾਵ ਵਿੱਚ ਹੀ ਰਹਿਣਾ ਵਾ, ਆਪਣੇ ਆਪ ਨੂੰ ਯੂਨੀਕ ਹੀ ਸਮਝਣਾ। ਵਾਹਿਗੁਰੂ ਜੀ ਨੇ ਸਾਡੇ ਵਰਗਾ ਹੋਰ ਕਿਸੇ ਨੂੰ ਬਣਾਇਆ ਹੀ ਨਹੀਂ ਆ। ਅੱਜ ਨਹੀਂ ਤਾਂ ਕੱਲ੍ਹ ਵਾਹਿਗੁਰੂ ਜੀ ਜ਼ਰੂਰ ਸਾਡੇ ਤੋਂ ਸੇਵਾ ਲੈਣਗੇ, ਉੱਤਮ ਸੇਵਾ ਲੈਣਗੇ। ਸੇਵਾ ਤੇ ਸਿਮਰਨ ਤਾਈਓ ਮੰਗੀ ਦੀ ਆ, ਵਾਹਿਗੁਰੂ ਜੀ ਆਪਣੇ ਨਾਮ ਦਾ ਪ੍ਰਚਾਰ ਕਰਵਾ ਲੈਣ। ਤੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਨਾਮ ਦਾ ਪ੍ਰਚਾਰ ਕਰਵਾ ਵੀ ਲੈਣਾ ਹੁੰਦਾ। ਜਿਵੇਂ ਕਹਿੰਦੇ ਆ ਨਾ, ਸਾਡਾ ਪਰਿਵਾਰ ਆ। ਹੁਣ ਜਿਹੜਾ ਪਰਿਵਾਰ ਹੁੰਦਾ, ਇਹ ਜਾਂ ਤਾਂ ਸੰਜੋਗ ਕਰਕੇ ਜਾਂ ਸਰੀਰ ਕਰਕੇ ਸਾਨੂੰ ਮਿਲਿਆ ਹੋਇਆ ਹੁੰਦਾ ਆ। ਅਸੀਂ ਸੰਜੋਗਾਂ ਕਰਕੇ ਉਸ ਪਰਿਵਾਰ ਦੇ ਵਿੱਚ ਰਹਿ ਰਹੇ ਹੁੰਦੇ ਹਾਂ। ਪਰ ਇੱਕ ਪਰਿਵਾਰ ਆ ਜਿਹੜਾ ਚੇਤਨਾ ਕਰਕੇ ਜਾਂ ਪ੍ਰੇਮ ਕਰਕੇ ਸਾਨੂੰ ਮਿਲਦਾ ਆ। ਜਿਵੇਂ ਕਿ ਆਪਾਂ ਸਾਰੇ ਇਕੱਠੇ ਹੋਏ ਹੋਏ ਹਾਂ ਇਸ ਚੈਨਲ 'ਤੇ, ਆਪਾਂ ਇੱਕ ਪਰਿਵਾਰ ਦੇ ਰੂਪ ਦੇ ਵਿੱਚ ਆ। ਚੇਤਨਾ ਦੇ ਪੱਧਰ 'ਤੇ ਆਪਾਂ ਵਿਕਾਸ ਚਾਹੁੰਦੇ ਹਾਂ, ਆਪਾਂ ਉਸ ਦੌੜ ਵਿੱਚ ਲੱਗੇ ਹੋਏ ਹਾਂ, ਆਪਾਂ ਉਸ ਯਾਤਰਾ 'ਤੇ ਚੱਲੇ ਹੋਏ ਹਾਂ ਸਾਰੇ ਜਾਣੇ, ਅਤੇ ਆਪਾਂ ਪ੍ਰੇਮ ਦਾ ਮਾਰਗ ਅਪਣਾਇਆ ਹੋਇਆ ਸਾਰਿਆਂ ਨੇ। ਵਾਹਿਗੁਰੂ ਜੀ ਸਾਡੀ ਝੋਲੀ ਦਾਤਾਂ ਪਾਉਣ, ਕਿਰਪਾ ਕਰਨ ਅਤੇ ਅਸੀਂ ਵਾਹਿਗੁਰੂ ਜੀ ਤੋਂ ਦਾਤਾਂ ਲੈ ਕੇ ਫਿਰ ਅੱਗੇ ਵੰਡਣ ਵਾਲੇ ਹੋ ਜਾਈਏ। ਵਾਹਿਗੁਰੂ ਜੀ ਤੋਂ ਹਮੇਸ਼ਾ ਇਹੀ ਕੁਝ ਮੰਗਿਆ ਕਰੋ ਕਿ ਜੋ ਮਰਜ਼ੀ ਸੇਵਾ ਸਾਡੀ ਝੋਲੀ ਪਾ ਦਿਓ, ਬਸ ਸਿਰ 'ਤੇ ਮਿਹਰਾਂ ਭਰਿਆ ਹੱਥ ਰੱਖ ਕੇ ਉਹ ਸੇਵਾ ਸਾਡੇ ਤੋਂ ਲੈ ਲੈਣੀ। ਸੋ ਜਿਹੜੇ ਟਵਿਨ ਫਲੇਮ ਜਰਨੀ ਦੇ ਵਿੱਚ ਨੇ, ਕਨਫਿਊਜ਼ਨ ਦੇ ਵਿੱਚ ਰਹਿੰਦੇ ਨੇ ਕਿ ਜਰਨੀ ਹੈ ਵੀ ਜਾਂ ਨਹੀਂ ਵੀ ਆ, ਦੇਖੋ ਇਹਦੇ ਲਈ ਆਪਣੇ ਹੀ ਅੰਦਰ ਉਤਰਨਾ ਪੈਣਾ, ਇਨਰ ਵਰਕ ਕਰਨਾ ਪੈਣਾ, ਆਪਣੇ ਹੀ ਅੰਦਰੋਂ ਸਿਮਰਨ ਕਰ ਕਰਕੇ ਉਹਨਾਂ ਅਵਸਥਾਵਾਂ ਤੱਕ ਜਾਣਾ ਆ, ਜਿਨ੍ਹਾਂ ਅਵਸਥਾਵਾਂ ਤੱਕ ਪਹੁੰਚ ਕੇ ਆਪਣੇ ਅੰਦਰੋਂ ਹੀ ਆਪ ਜੀ ਨੂੰ 100% ਗਟ ਫੀਲਿੰਗ ਵਾਹਿਗੁਰੂ ਜੀ ਆਪੇ ਆਪ ਜੀ ਨੂੰ ਅੰਦਰੋਂ ਸਮਝਾਉਣਗੇ, ਆਪ ਜੀ ਨੂੰ ਆਪੇ ਹੀ ਗਿਆਨ ਹੋਊਗਾ ਕਿ ਇਹੀ ਤੁਹਾਡਾ ਅਦਰ ਹਾਫ ਆ।
ਜਿਵੇਂ ਕਹਿੰਦੇ ਆ ਨਾ ਕਿ ਸਿਮਰਨ ਕਰ ਕਰਕੇ ਸੁੰਨ ਦੇ ਵਿੱਚ ਅਸੀਂ ਜਾਂਦੇ ਹਾਂ, ਅਸੀਂ ਸ਼ਾਂਤ ਬੈਠਦੇ ਹਾਂ। ਸੁੰਨ ਵੀ ਚਾਰ ਤਰ੍ਹਾਂ ਦੀਆਂ ਹੁੰਦੀਆਂ ਨੇ। ਚੌਥੀ ਸੁੰਨ ਦੇ ਵਿੱਚ ਜਾ ਕੇ, ਅਫੁਰ ਅਵਸਥਾ ਦੇ ਵਿੱਚ ਜਾ ਕੇ ਫਿਰ ਕਹਿੰਦੇ ਗਿਆਨ ਹੁੰਦਾ ਆ, ਜਦੋਂ ਪਤਾ ਲੱਗਦਾ ਆ ਕਿ ਜਿਹੜਾ ਮੇਰਾ ਪਾਰਟਨਰ ਆ, ਪਤੀ ਆ ਜਾਂ ਪਤਨੀ ਆ, ਇਹ ਮੇਰਾ ਕਰਮਾਂ ਦੇ ਆਧਾਰ 'ਤੇ ਮਿਲਿਆ ਹੋਇਆ ਪਾਰਟਨਰ ਆ ਜਾਂ ਅਸੀਂ ਦੋਵੇਂ ਇੱਕ ਜੋਤ ਆ। ਇਸ ਚੀਜ਼ ਦਾ ਬਹੁਤ ਪ੍ਰਚਾਰ ਵੀ ਹੋ ਰਿਹਾ, ਕਿਉਂਕਿ ਇਹ ਜਿਹੜੀ ਅਵਸਥਾ ਵਾ, ਜਦੋਂ ਕੋਈ ਚੌਥੀ ਸੁੰਨ ਤੱਕ ਪਹੁੰਚ ਜਾਂਦਾ ਆ, ਇਹ ਹਾਇਰ ਲੈਵਲ ਦੀ ਅਵਸਥਾ ਵਾ। ਅਸੀਂ ਸਾਰੇ, ਸਾਨੂੰ ਵਾਹਿਗੁਰੂ ਜੀ ਨੇ ਤੋਰਿਆ ਹੋਇਆ, ਰਸਤੇ ਦੇ ਪੰਧੀ ਆ, ਹਜੇ ਪਹੁੰਚੇ ਨਹੀਂ ਆ। ਜੇਕਰ ਅਸੀਂ ਪਹੁੰਚੇ ਹੁੰਦੇ ਹਾਂ, ਫਿਰ ਤਾਂ ਸਾਨੂੰ ਇਸ ਚੈਨਲ ਦੀ ਲੋੜ ਵੀ ਨਾ ਪਵੇ, ਸਾਨੂੰ ਵੀਡੀਓ ਸੁਣਨ ਦੀ ਵੀ ਲੋੜ ਨਾ ਪਵੇ। ਸੋ ਮਹਾਰਾਜ ਦੇ ਅੱਗੇ ਇਹੀ ਬੇਨਤੀ ਕਰਨੀ ਕਿ ਗੁਰੂ ਮਹਾਰਾਜ ਸਾਨੂੰ ਉੱਥੋਂ ਤੱਕ ਲੈ ਜਾਣਾ ਤਾਂ ਕਿ ਸਾਨੂੰ ਪੂਰਨ ਗਿਆਨ ਹੋ ਜਾਵੇ, ਅਸੀਂ ਆਪਣੇ ਪੈਸੇ ਬਰਬਾਦ ਨਾ ਕਰੀਏ ਕਿਸੇ ਤੋਂ ਕਨਫਰਮੇਸ਼ਨ ਲੈਣ ਦੇ ਲਈ। ਸੋ ਸਿਮਰਨ ਆਰੰਭ ਕਿੱਥੋਂ ਕਰਨਾ ਆ? ਪਹਿਲੀ ਜਿਹੜੀ ਸਟੇਜ ਆ, ਜਿਹੜੀਆਂ ਸਿਮਰਨ ਦੀਆਂ ਕਰ ਕਰਕੇ ਜਿਹੜੀਆਂ ਅਵਸਥਾਵਾਂ ਆਉਂਦੀਆਂ ਨੇ, ਇਹ ਦੋ ਤਰ੍ਹਾਂ ਦੀਆਂ ਨੇ ਜਾਂ ਚਾਰ ਤਰ੍ਹਾਂ ਦੀਆਂ ਦੱਸੀਆਂ ਗਈਆਂ ਨੇ ਅਵਸਥਾਵਾਂ, ਕਿ ਵੈਖਰੀ ਅਵਸਥਾ ਆਉਂਦੀ, ਵੈਖਰੀ ਬਾਣੀ, ਮੱਧਮਾ ਬਾਣੀ, ਪਸੰਤੀ ਬਾਣੀ ਅਤੇ ਪਰਾ ਬਾਣੀ। ਜ਼ਿਆਦਾਤਰ ਇਹਨਾਂ ਚੀਜ਼ਾਂ ਦਾ ਪ੍ਰਚਾਰ ਹੋ ਰਿਹਾ, ਇਹਨਾਂ ਅਵਸਥਾਵਾਂ ਦਾ, ਇਹਨਾਂ ਸਟੇਜਿਸ ਦਾ ਪ੍ਰਚਾਰ ਜ਼ਿਆਦਾ ਹੋ ਰਿਹਾ, ਪਰ 10 ਵੀ ਹੋ ਸਕਦੀਆਂ ਨੇ। ਜਿਸ ਤਰ੍ਹਾਂ ਅਸੀਂ ਚਾਰ ਦਿਸ਼ਾ ਕਹਿ ਦਿੰਦੇ ਹਾਂ ਨਾ, ਪੂਰਬ, ਪੱਛਮ, ਉੱਤਰ, ਦੱਖਣ, ਪਰ ਦਿਸ਼ਾਵਾਂ 10 ਵੀ ਹੋ ਸਕਦੀਆਂ ਨੇ, ਜਿਹਦੇ ਵਿੱਚ ਆਕਾਸ਼ ਵਾਲਾ ਪਾਸਾ ਵੀ ਲਿਆ ਜਾਂਦਾ, ਧਰਤੀ ਵਾਲਾ ਪਾਸਾ ਵੀ ਲਿਆ ਜਾਂਦਾ। ਇਸ ਤਰ੍ਹਾਂ ਕੁੱਲ ਮਿਲਾ ਕੇ 10 ਦਿਸ਼ਾਵਾਂ ਵੀ ਮੰਨੀਆਂ ਜਾਂਦੀਆਂ ਨੇ। ਇਸੇ ਤਰ੍ਹਾਂ ਸਿਮਰਨ ਕਰ ਕਰਕੇ ਜਿਹੜੀਆਂ ਅੰਦਰ ਅਵਸਥਾਵਾਂ ਜਿਨ੍ਹਾਂ ਦੇ ਅੰਦਰ ਘਟਿਤ ਹੁੰਦੀਆਂ ਨੇ, ਵਾਪਰਦੀਆਂ ਨੇ, ਉਹ ਵੀ 10 ਹੁੰਦੀਆਂ ਨੇ। ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਤਰ ਸਿੰਘ ਜੀ ਇਹਨਾਂ 10 ਸਟੇਜਿਸ ਦੇ ਵਿੱਚੋਂ ਗੁਜ਼ਰੇ ਸੀ। ਗੁਜ਼ਰਦੇ ਨੇ ਮਹਾਂਪੁਰਸ਼ ਜਿਹੜੇ ਉਸ ਪੂਰਨ ਅਵਸਥਾ ਤੱਕ ਪਹੁੰਚਦੇ ਨੇ। ਸੋ ਅਸੀਂ ਤਾਂ ਹਜੇ ਸਟਾਰਟਿੰਗ ਦੇ ਵਿੱਚ ਆ। ਅੱਜ ਪਹਿਲੀ ਸਟੇਜ ਤੋਂ ਸ਼ੁਰੂ ਕਰਦੇ ਹਾਂ, ਉਹ ਹੈ ਵੈਖਰੀ ਬਾਣੀ, ਜਿਹੜੀ ਬੋਲ ਬੋਲ ਕੇ ਸਿਮਰਨ ਕਰਨ ਦੀ ਅਵਸਥਾ ਆਉਂਦੀ ਆ। ਸਿਮਰਨ ਦੀ ਦਾਤ ਵੀ ਵਾਹਿਗੁਰੂ ਜੀ ਹਰੇਕ ਦੀ ਝੋਲੀ ਨਹੀਂ ਪਾਉਂਦੇ। ਆਪਾਂ ਦੇਖਦੇ ਹੀ ਹਾਂ, ਪਹਿਲਾਂ ਚਲੋ ਪ੍ਰਚਾਰ ਨਹੀਂ ਸੀ ਇਹਨਾਂ ਚੀਜ਼ਾਂ ਦਾ, ਪਰ ਸਿਮਰਨ ਹਰ ਕੋਈ ਨਹੀਂ ਕਰ ਸਕਦਾ, ਚੌਂਕੜਾ ਹਰ ਕਿਸੇ ਤੋਂ ਨਹੀਂ ਲੱਗ ਸਕਦਾ। ਸਿਮਰਨ ਦੀ ਸੋਝੀ ਮਹਾਰਾਜ ਨੇ ਜੇ ਬਖਸ਼ ਦਿੱਤੀ ਆ ਨਾ ਕਿਸੇ ਨੂੰ, ਬਹੁਤ ਵੱਡੀ ਦਾਤ ਝੋਲੀ ਦੇ ਵਿੱਚ ਪਾ ਦਿੱਤੀ ਆ। ਬਾਣੀ ਪੜ੍ਹਦੇ ਹੋ ਅਤਿ ਸਤਿਕਾਰਯੋਗ, ਪਰ ਸਿਮਰਨ ਕਰਕੇ ਅੰਦਰ ਬਹੁਤ ਕੁਝ ਵਾਪਰਦਾ ਆ। ਅੰਦਰ ਦੀ ਯਾਤਰਾ ਸਿਮਰਨ ਕਰਨ ਕਰਕੇ ਆਉਂਦੀ ਆ। ਸੋ ਪਹਿਲੀ ਹੈਗੀ ਆ ਵੈਖਰੀ ਬਾਣੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੈਂਕੜੇ ਅਜਿਹੀਆਂ ਪੰਕਤੀਆਂ ਨੇ ਜਿਹੜੀਆਂ ਕਿ ਇਸ ਅਵਸਥਾ ਦਾ ਜ਼ਿਕਰ ਕਰਦੀਆਂ ਨੇ, ਜਦੋਂ ਰਸਨਾ ਦੇ ਦੁਆਰਾ ਅਸੀਂ ਨਾਮ ਨੂੰ ਉਚਾਰਦੇ ਹਾਂ। ਜਿਸ ਤਰ੍ਹਾਂ ਅਸੀਂ ਰੋਟੀ ਖਾਂਦੇ ਹਾਂ ਤਾਂ ਪਹਿਲਾਂ ਜਿਹੜੀ ਬੁਰਕੀ ਆ ਉਹ ਅਸੀਂ ਆਪਣੀ ਜੀਭ 'ਤੇ ਰੱਖਦੇ ਹਾਂ, ਫਿਰ ਉਹ ਭੋਜਨ ਅੰਦਰ ਜਾਂਦਾ। ਇਸੇ ਤਰ੍ਹਾਂ ਸਿਮਰਨ ਆ, ਸਿੱਧਾ ਹੀ ਕਿਸੇ ਦਾ ਅੰਦਰ ਨਾਮ ਵਸ ਕੇ ਅੰਦਰ ਚੱਲ ਨਹੀਂ ਪੈਂਦਾ, ਪਹਿਲਾਂ ਜ਼ੁਬਾਨ ਦੇ ਨਾਲ ਜਪਣਾ ਪੈਂਦਾ ਆ। ਪਰ ਉਹ ਜ਼ੁਬਾਨ ਨਾਲ ਜਪਦੇ ਜਪਦੇ ਦੂਜੀ ਸਟੇਜ 'ਤੇ ਕਦੋਂ ਜਾਣਾ ਆ, ਇਹ ਵਾਹਿਗੁਰੂ ਜੀ ਨੇ ਕਰਨਾ ਆ। ਜਿਵੇਂ ਕਬੀਰ ਜੀ ਦੀ ਪੰਕਤੀ ਵੀ ਆਉਂਦੀ ਆ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਇਹ ਆ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਬਿਸ਼ਰਾਮ। ਇਹਦੇ ਵਿੱਚ ਵੀ ਕਬੀਰ ਜੀ ਨੇ ਜਿਹੜੀ ਆ ਰਸਨਾ ਨਾਲ ਨਾਮ ਜਪਣ ਦੇ ਬਾਰੇ ਦੱਸਿਆ ਹੋਇਆ। ਫਿਰ ਇੱਕ ਹੋਰ ਪੰਕਤੀ ਆਉਂਦੀ ਆ, ਰਸਨਾ ਗੁਣ ਗੋਪਾਲ ਨਿਧ ਗਾਇਣ। ਇੱਥੇ ਵੀ ਰਸਨਾ ਦੀ ਗੱਲ ਕੀਤੀ ਹੈ, ਜਦੋਂ ਰਸਨਾ ਦੇ ਨਾਲ ਅਸੀਂ ਸਿਮਰਨ ਕਰਦੇ ਹਾਂ। ਸਿਮਰਨ ਕੋਈ ਵੀ ਹੋ ਸਕਦਾ, ਚਾਹੇ ਵਾਹਿਗੁਰੂ ਸ਼ਬਦ ਹੋਵੇ, ਤੂੰ ਹੀ ਤੂੰ ਹੀ ਕਹਿ ਲਓ, ਰਾਮ ਰਾਮ ਕਹਿ ਲਓ, ਅੱਲਾਹੂ ਕਹਿ ਲਓ। ਸਿਮਰਨ ਦਾ ਮਤਲਬ ਆ ਵਾਰ-ਵਾਰ ਇੱਕੋ ਹੀ ਸ਼ਬਦ ਦਾ ਉਚਾਰਨ ਕਰਨਾ। ਫਿਰ ਇੱਕ ਹੋਰ ਪੰਕਤੀ ਆਉਂਦੀ ਆ, ਰਸਨਾ ਜਪਤੀ ਤੂੰ ਹੀ ਤੂੰ ਹੀ। ਹੋਰ ਪੰਕਤੀ ਆਉਂਦੀ ਆ, ਹੋਰ ਦ੍ਰਿਸ਼ਟਾਂਤ ਆਉਂਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਜਿੱਥੇ ਜ਼ੁਬਾਨ ਦੇ ਨਾਲ ਸਿਮਰਨ ਕਰਨ ਨੂੰ, ਨਾਮ ਜਪਣ ਦੇ ਬਾਰੇ ਕਿਹਾ ਗਿਆ। ਨਾਮਾ ਕਹੈ ਤਿਲੋਚਨਾ ਮੁਖ ਤੇ ਨਾਮ ਸਮਾਲ। ਫਿਰ ਭਗਤ ਕਬੀਰ ਜੀ ਫਿਰ ਆਖਦੇ ਨੇ, ਕਬੀਰ ਸੋ ਮੁਖ ਧੰਨ ਹੈ ਜਹ ਮੁਖ ਕਹੀਐ ਰਾਮ। ਸੋ ਇਹ ਤਾਂ ਸੀ ਪਹਿਲੀ ਸਟੇਜ। ਤੁਰਦੇ ਫਿਰਦੇ ਭਾਵੇਂ ਲੱਖ ਨਾਮ ਜਪੀ ਚੱਲੀਏ, ਵਾਹਿਗੁਰੂ ਵਾਹਿਗੁਰੂ ਕਹੀ ਚੱਲੀਏ, ਪਰ ਜਿਵੇਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਜਿਹੜਾ ਫਲ ਲੱਗਣਾ ਆ ਨਾ, ਫਲ ਪ੍ਰਾਪਤ ਹੋਣਾ ਆ, ਉਹ ਚੌਂਕੜਾ ਮਾਰ ਕੇ ਬੈਠ ਕੇ ਨੇਤਰ ਬੰਦ ਕਰਕੇ ਆਪਣੇ ਅੰਦਰ ਨੂੰ ਉਤਰ ਕੇ ਅੰਤਰਗਤ ਧਿਆਨ ਲਿਜਾ ਕੇ ਸਿਮਰਨ ਕਰਨ ਦੇ ਨਾਲ ਹੀ ਫਲ ਦੀ ਪ੍ਰਾਪਤੀ ਹੋਣੀ ਆ। ਦਾਤ ਉਦੋਂ ਵਾਹਿਗੁਰੂ ਜੀ ਨੇ ਝੋਲੀ ਦੇ ਵਿੱਚ ਪਾਉਣੀ ਆ, ਅਸੀਂ ਬਸ ਝੋਲੀ ਅੱਡ ਕੇ ਬੈਠਣਾ ਆ। ਮਾਲਕ ਦੀ ਮਰਜ਼ੀ ਆ, ਚਾਹੇ ਉਹ ਦਾਤ ਅੱਜ ਪਾ ਦੇਵੇ, ਚਾਹੇ ਹਫ਼ਤੇ ਨੂੰ ਦਾਤ ਪਾ ਦੇਵੇ ਝੋਲੀ ਦੇ ਵਿੱਚ, ਚਾਹੇ ਅਗਲੀ ਸਟੇਜ ਤੱਕ ਮਹੀਨੇ ਨੂੰ ਲੈ ਜਾਵੇ, ਚਾਹੇ ਸਾਲ ਲੱਗ ਜਾਵੇ। ਕਈਆਂ ਦੇ ਜਨਮ ਲੱਗ ਜਾਂਦੇ ਆ, ਜਿਵੇਂ ਸਾਡੇ ਵੀ ਹੁਣ ਤੱਕ ਜਨਮ ਹੀ ਲੱਗੇ ਹੋਏ ਆ, ਪਤਾ ਨਹੀਂ ਕਰੋੜਾਂ ਕਿੰਨੀਆਂ ਜੂਨੀਆਂ ਅਸੀਂ ਭੋਗ ਚੁੱਕੇ ਆ। ਸੋ ਜਿਹੜਾ ਸੱਤ ਚੱਕਰ ਖੋਲ੍ਹਣ ਦੇ ਵਿੱਚ ਮਗਰ ਨਹੀਂ ਜਾਣਾ, ਚੱਕਰਾਂ ਦੇ ਚੱਕਰ 'ਚ ਨਹੀਂ ਪੈਣਾ। ਵਾਹਿਗੁਰੂ ਜੀ ਨੇ ਤਾਂ ਸਾਨੂੰ 84 ਦੇ ਚੱਕਰਾਂ 'ਚੋਂ ਕੱਢਿਆ, ਫਿਰ ਆਹ ਸੱਤ ਚੱਕਰਾਂ ਦੇ ਵਿੱਚੋਂ ਤਾਂ ਵਾਹਿਗੁਰੂ ਜੀ ਨੇ ਆਪ ਹੀ ਕੱਢ ਲੈਣਾ। ਸੋ ਆਪਾਂ ਉਹਨਾਂ ਚੱਕਰਾਂ ਦੇ ਵਿੱਚ ਨਹੀਂ ਪੈਣਾ, ਚੱਕਰ ਖੋਲ੍ਹਣ ਦੇ ਪਿੱਛੇ ਨਹੀਂ ਜਾਣਾ, ਕੁੰਡਲਨੀ ਜਗਾਉਣ ਦੇ ਪਿੱਛੇ ਨਹੀਂ ਜਾਣਾ, ਜ਼ਿਆਦਾ ਜ਼ੋਰ ਨਹੀਂ ਪਾਉਣਾ ਆਪਣੇ ਮਸਤਕ 'ਤੇ।
ਸਿਰ ਦੁਖਣ ਨਹੀਂ ਲਾਉਣਾ। ਜਦੋਂ ਹੀ ਸਿਮਰਨ ਕਰਦੇ ਲੱਗੇ ਕਿ ਸਿਰ ਦਰਦ ਹੋ ਰਿਹਾ ਜਾਂ ਜ਼ਿਆਦਾ ਪ੍ਰੈਸ਼ਰ ਪੈ ਰਿਹਾ ਮਸਤਕ 'ਤੇ, ਤਾਂ ਸਿਮਰਨ ਬੰਦ ਕਰ ਦੇਣਾ। ਪਿਆਰ ਦੇ ਨਾਲ ਵਾਹਿਗੁਰੂ ਜੀ ਨੂੰ ਆਵਾਜ਼ ਮਾਰਨੀ ਆ, ਕੰਨਾਂ ਦੇ ਨਾਲ ਸੁਣਨੀ ਆ ਉਹ ਆਵਾਜ਼, ਤਾਂ ਹੀ ਉਹ ਜਿਹੜਾ ਵਾਹਿਗੁਰੂ ਸਿਮਰਨ ਆ, ਵਾਹਿਗੁਰੂ ਸ਼ਬਦ ਆ, ਉਹ ਸਾਡੇ ਅੰਦਰ ਵਸੇਗਾ। ਇਹ ਤਾਂ ਸੀ ਪਹਿਲੀ ਸਟੇਜ। ਇਹ ਤੋਂ ਬਾਅਦ ਅਸੀਂ ਬਾਕੀ ਸਟੇਜਿਸ ਦੇ ਬਾਰੇ ਗੱਲ ਕਰਾਂਗੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ ਤੇ ਸਿਮਰਨ ਦਾ ਰਸਤਾ ਅਪਣਾ ਕੇ ਪਿਆਰ ਨਾਲ ਭਿੱਜ ਕੇ ਵਾਹਿਗੁਰੂ ਜੀ ਦਾ ਸਿਮਰਨ ਜ਼ਰੂਰ ਕਰਨਾ, ਮੂਲ ਮੰਤਰ ਜ਼ਰੂਰ ਕਰਨਾ, ਵੱਧ ਤੋਂ ਵੱਧ ਗੁਰਬਾਣੀ ਪੜ੍ਹਨੀ। ਬਸ ਆਪਣੇ ਆਪ ਨੂੰ ਉਸ ਵਾਹਿਗੁਰੂ ਜੀ ਦੇ ਅੱਗੇ ਸਰੈਂਡਰ ਕਰਕੇ ਰੱਖਣਾ। ਆਪਾਂ ਸਰੀਰਾਂ ਦੇ ਪਿੱਛੇ ਨਹੀਂ ਭੱਜਣਾ, ਆਪਾਂ ਵਾਹਿਗੁਰੂ ਜੀ ਦੇ ਪਿੱਛੇ ਭੱਜਣਾ ਆ। ਜੇ ਵਾਹਿਗੁਰੂ ਜੀ ਦੇ ਪਿੱਛੇ ਭੱਜਾਂਗੇ ਤਾਂ ਜਿਹੜਾ ਅਦਰ ਹਾਫ ਆ, ਉਹਨੇ ਆਪੇ ਹੀ ਆਪਣੇ ਵੱਲ ਖਿੱਚੇ ਚਲੇ ਆਉਣਾ ਆ, ਉਹਦਾ ਫਿਕਰ ਨਹੀਂ ਕਰਨਾ। ਸੋ ਆਪਾਂ ਮਿੱਟੀ ਨਾਲ ਨਹੀਂ ਜੁੜਨਾ, ਮਿੱਟੀ ਨੇ ਮਿੱਟੀ ਨੂੰ ਆਵਾਜ਼ ਨਹੀਂ ਮਾਰਨੀ, ਉਸ ਪ੍ਰਕਾਸ਼ ਤੱਕ ਜਾਣਾ ਆ ਜਿਸ ਪ੍ਰਕਾਸ਼ ਨੇ ਸਾਡੇ ਅੰਦਰ ਉਹ ਲਾਈਟ, ਆਪਾਂ ਟਵਿਨ ਫਲੇਮ ਕਹਿੰਦੇ ਆ ਨਾ, ਫਲੇਮ ਹੁੰਦੀ ਇੱਕ ਸ਼ਮਾ, ਇੱਕ ਰੌਸ਼ਨੀ, ਇੱਕ ਜੋਤ ਜਿਹੜੀ ਅੰਦਰ ਜਗਦੀ ਆ। ਉਹ ਜੋਤ ਨੂੰ ਜਗਾਉਣਾ ਆ ਤੇ ਆਪਣੇ ਅੰਦਰ ਜਗਾ ਕੇ ਦੂਜਿਆਂ ਦੇ ਵਿੱਚ ਵੀ ਉਹ ਰੌਸ਼ਨੀ ਨੂੰ ਜਗਾਉਣਾ ਆ, ਦੂਜਿਆਂ ਦੇ ਅੰਦਰ ਵੀ ਉਸ ਜੋਤ ਨੂੰ ਜਗਾਉਣਾ ਆ। ਸੋ ਇਹੀ ਆਪਾਂ ਮਕਸਦ ਲੈ ਕੇ ਧਰਤੀ 'ਤੇ ਆਉਂਦੇ ਹਾਂ ਜੀ। ਆਪ ਸਾਰਿਆਂ ਦਾ ਰੋਮ ਰੋਮ ਸ਼ੁਕਰਾਨਾ ਜਿਹੜੇ ਇੰਨਾ ਕੀਮਤੀ ਟਾਈਮ ਕੱਢ ਕੇ ਵੀਡੀਓ ਨੂੰ ਸੁਣਦੇ ਹੋ, ਤੇ ਰੋਮ ਰੋਮ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਿਨ੍ਹਾਂ ਨੇ ਇੰਨੀ ਬਲੈਸਡ ਜਰਨੀ ਸਾਡੀ ਝੋਲੀ ਦੇ ਵਿੱਚ ਪਾਈ ਆ। ਭਾਵੇਂ ਕਿ ਅੱਜ ਸਾਨੂੰ ਲੱਗਦਾ ਆ ਕਿ ਸਾਡੇ ਨਾਲੋਂ ਵੱਧ ਦੁਖੀ ਕੋਈ ਨਹੀਂ ਆ, ਸਭ ਤੋਂ ਵੱਧ ਪੀੜਾ ਅਸੀਂ ਸਹਿ ਰਹੇ ਹਾਂ, ਪਰ ਨਾਨਕ ਦੁਖੀਆ ਸਭ ਸੰਸਾਰ, ਹਰ ਇੱਕ ਨੂੰ ਕੋਈ ਨਾ ਕੋਈ ਦੁੱਖ ਆ। ਜੇਕਰ ਅੱਜ ਸਾਨੂੰ ਦੁੱਖ ਲੱਗਦਾ ਆ ਤਾਂ ਜਦੋਂ ਅਸੀਂ ਅਸਲੀ ਮੰਜ਼ਿਲ 'ਤੇ ਪਹੁੰਚ ਗਏ ਤੇ ਸਾਡੇ ਜਿੰਨਾ ਸੁਖੀ ਵੀ ਕੋਈ ਨਹੀਂ ਹੋਣਾ। ਆਨੰਦ ਦੀ ਸਟੇਜ 'ਤੇ ਪਹੁੰਚ ਗਏ ਜਿੱਥੇ ਪਰਮ ਆਨੰਦ ਆ, ਫਿਰ ਉੱਥੇ ਨਾ ਕੋਈ ਦੁੱਖ ਲੱਗਦਾ ਨਾ ਕੋਈ ਸੁੱਖ ਲੱਗਦਾ ਆ, ਨਿਸ਼ਚਿੰਤ ਹੋ ਕੇ ਬੈਠੇ ਰਹਿੰਦੇ ਆ। ਸੋ ਆਪਾਂ ਵੀ ਉਸ ਮੰਜ਼ਿਲ ਨੂੰ ਪ੍ਰਾਪਤ ਕਰਨਾ ਆ ਤੇ ਤੁਰੇ ਚੱਲਦੇ ਰਹਿਣਾ ਆ ਤੇ ਵਾਹਿਗੁਰੂ ਜੀ ਤੋਂ ਸੇਵਾ ਤੇ ਸਿਮਰਨ ਦੀ ਦਾਤ, ਨਾਮ ਦੀ ਦਾਤ ਮੰਗਦੇ ਰਹਿਣਾ ਆ। ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ। ਉਦੋਂ ਤੱਕ ਆਪਣਾ ਖਿਆਲ ਰੱਖਣਾ। ਮਿਲਦੇ ਹਾਂ ਜੀ ਨੈਕਸਟ ਵੀਡੀਓ।